ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਮੈਦੇਵਾਸ ਤੇ ਬਾਬਾ ਸ਼ਹੀਦ ਸਮਾਧ ਤੇ ਦਸਵੀਂ ਦਾ ਦਿਹਾੜਾ ਸੀ ਜੋ ਮਨਾਇਆ ਗਿਆ ਤੇ ਬਹੁਤ ਹੋਇਆ ਇਕੱਠ। ਇੱਕ ਦੁਸਹਿਰਾ ਸੀ, ਦੁਸਹਿਰੇ ਕਾਰਨ ਬਹੁਤ ਭੀੜ ਹੋਈ ਆ ਪਿੰਡ ਮੈਦੇਵਾਸ ਤੋਂ। ਬਹੁਤ ਬਾਹਰੋਂ ਬਹੁਤ ਸੰਗਤਾਂ ਅੱਜ ਪਹੁੰਚੀਆਂ ਨੇ। ਅਰਦਾਸ ਹੋ ਚੁੱਕੀ ਹੈ, ਤਾਂ ਵੀ ਹਲੇ ਮੱਥਾ ਟੇਕਣ ਦਾ ਬਹੁਤ ਭੀੜ ਆ, ਮੱਥਾ ਟੇਕਣ ਦਾ ਟਾਈਮ ਨਹੀਂ ਮਿਲ ਰਿਹਾ, ਬਹੁਤ ਭੀੜ ਨਾਲ ਟੇਕਿਆ ਜਾ ਰਿਹਾ। ਤੁਸੀਂ ਆਪ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਇੱਧਰ ਬੈਠੇ ਨੇ, ਬਾਕੀ ਇੱਧਰ ਲੰਗਰ ਗਣੀ ਬਹੁਤ ਨੇ, ਬਹੁਤ ਜ਼ਿਆਦਾ ਭੀੜ ਅੱਜ। ਆਹ ਦੇਖ, ਤੁਸੀਂ ਆਪ ਹੀ ਸੋਚ ਲਓ ਵੀ ਕਿੰਨੀ ਭੀੜ ਹੋ ਸਕਦੀ ਹੈ। ਅਰਦਾਸ ਹੋਈ ਨੂੰ ਦਸ ਵੀਹ ਮਿੰਟ ਹੋ ਗਏ। ਇੱਥੇ ਜੋਤ ਲਾਈ ਜਾਂਦੀ ਹੈ, ਜੋਤ ਵਾਲੀ ਦੇਖੋ ਕਿੰਨੀ ਭੀੜ ਹੋ ਰਹੀ ਹੈ। ਜੋਤ ਲਾਈ ਜਾਂਦੀ, ਦੇਖੋ ਤੁਸੀਂ ਆਪ ਸੋਚ ਸਕਦੇ ਹੋ, ਜਿੱਦਾਂ ਦੋ ਘੰਟੇ ਹੋ ਗਏ ਇੱਥੇ ਜੋਤ ਲੱਗਦੇ ਨੂੰ, ਬਹੁਤ ਜ਼ਿਆਦਾ ਭੀੜ ਅੱਜ। ਤੇ ਦਸਵੀਂ ਦਾ ਦਿਹਾੜਾ ਦੇ ਕਾਰਨ ਬਹੁਤ ਜ਼ਿਆਦਾ ਭੀੜ ਆ। ਆਹ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਲੋਕ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਲੋਕਾਂ ਜਿਉਂ ਸਰਧਾ ਤੇ ਜਿਉਂ ਤੇ ਗੁੜ, ਕਣਕ, ਜਿਹੜਾ ਵੀ ਸਰਧਾ ਹੁੰਦੀ ਹੈ, ਤੁਸੀਂ ਆਪ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿੰਨੀ ਸਰਧਾ ਲਾਈ ਹੋਈ ਹੈ। ਬਹੁਤ ਜ਼ਿਆਦਾ ਭੀੜ ਅੱਜ, ਦੇਖ ਸਕਦੇ ਹੋ ਤੁਸੀਂ ਇੱਧਰ ਦੇਖ ਸਕਦੇ ਹੋ ਭੀੜ। ਜੋਤ ਲੱਗਦੀ ਹੈ ਇੱਥੇ ਬਾਬਾ ਸ਼ਹੀਦ ਦੀ, ਬਹੁਤ ਜ਼ਿਆਦਾ ਭੀੜ ਆਈ ਹੋਈ ਹੈ, ਬਹੁਤ ਜ਼ਿਆਦਾ ਮੰਨਤ ਹੈ ਇੱਥੇ। ਤੁਸੀਂ ਆਪ ਦੇਖ ਸਕਦੇ ਹੋ ਵੀ ਕਿੰਨੀ ਭੀੜ ਆ, ਕਿੰਨਾ ਇਕੱਠ ਅੱਜ ਦਸਵੀਂ ਦੇ ਦਿਹਾੜੇ 'ਤੇ, ਬਹੁਤ ਜ਼ਿਆਦਾ ਇਕੱਠ ਆ। ਦੇਖ ਸਕਦੇ ਹੋ ਬਹੁਤ ਜ਼ਿਆਦਾ ਭੀੜ ਆ। ਹਲੇ ਸੰਗਤਾਂ ਬਹੁਤ ਆਈ ਜਾਂਦੀਆਂ ਨੇ, ਕਿਉਂਕਿ ਜਿਹੜੇ ਦੂਰੋਂ ਆਉਂਦੇ ਨੇ ਇੱਥੇ, ਬਹੁਤ ਜ਼ਿਆਦਾ ਦੂਰੋਂ ਆਉਂਦੇ ਨੇ, ਸੰਗਤਾਂ ਆਈ ਜਾਂਦੀਆਂ ਨੇ। ਦੇਖ ਸਕਦੇ ਤੁਸੀਂ। ਹੁਣ ਚੱਲਦੇ ਤੁਹਾਨੂੰ ਲੰਗਰ ਹਾਲ 'ਚ, ਲੰਗਰ ਹਾਲ 'ਚ ਵੀ ਬਹੁਤ ਜ਼ਿਆਦਾ ਭੀੜ ਆ। ਆਹ ਦੇਖ ਸਕਦੇ ਹੋ ਲੰਗਰ ਹਾਲ, ਬਹੁਤ ਜ਼ਿਆਦਾ ਭੀੜ ਆ ਲੰਗਰ ਹਾਲ ਦੇ ਵਿੱਚ। ਤੁਸੀਂ ਆਪ ਦੇਖ ਸਕਦੇ ਹੋ ਲੰਗਰ ਹਾਲ ਬਹੁਤ ਜ਼ਿਆਦਾ ਭੀੜ ਆ। ਦੇਖੋ ਸੰਗਤਾਂ ਬਹੁਤ ਪਹੁੰਚੀਆਂ ਹੋਈਆਂ ਨੇ ਤੇ ਮੇਲਾ ਵੀ ਲੱਗਿਆ ਹੋਇਆ, ਝੂਟਣਾ ਬੱਚਿਆਂ ਵਾਸਤੇ ਵੀ ਲਾਇਆ ਹੋਇਆ ਇੱਥੇ ਦਸਵੀਂ ਤੇ। ਤੇ ਜਿਹੜੀ ਭੀੜ ਗਿਣੀ ਗਈ ਹੈ ਬਹੁਤ ਜ਼ਿਆਦਾ ਦੇਖੀ ਗਈ ਅੱਜ, ਜੋ ਕਿ ਦਸਵੀਂ ਦਾ ਦਿਹਾੜਾ ਤੇ ਇੱਧਰ ਲੰਗਰ ਚੱਲ ਰਿਹਾ। ਤੇ ਜਿਨ੍ਹਾਂ ਨੂੰ ਸਰਧਾ ਅਨੁਸਾਰ ਜਿਵੇਂ ਚੌਲਾਂ ਦਾ ਲੰਗਰ ਬਣਾਇਆ ਤੇ ਰੋਟੀ, ਪ੍ਰਸਾਦਾ, ਦਾਲ ਪ੍ਰਸਾਦਾ, ਖੀਰ ਖੀਰ ਕਿਉਂਕਿ ਇੱਥੇ ਸਾਰਾ ਸਾਡਾ ਪਿੰਡ ਮੈਦੇਵਾਲ ਖੀਰ ਕੜਾਹ ਕੜਾਹ ਪਾ ਕੇ ਜਾ ਜਾਂਦਾ। ਉਰੇ ਸੇਵਾ ਕਰਨ 'ਚ ਲੱਗੇ ਹੋਏ ਨੇ, ਤੁਸੀਂ ਆਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਬੇ ਜੋ ਕਿ ਇੱਥੇ ਸੇਵਾ ਕਰਦੇ ਸਾਂਭ ਰਹੇ ਨੇ ਗੰਧੂਰ ਗੰਧੂਰ ਸਿੰਘ ਜੀ। ਦੇਖ ਸਕਦੇ ਤੁਸੀਂ ਇੱਥੇ ਇੱਧਰ ਰੋਟੀਆਂ ਪਕਾ ਰਹੇ ਨੇ, ਲੰਗਰ ਚੱਲ ਰਿਹਾ, ਬਹੁਤ ਖੁੱਲ੍ਹਾ ਲੰਗਰ ਪਕਾ ਰਹੇ ਨੇ ਪਿੰਡ ਮੈਦੇਵਾਸ ਦੇ ਸਾਰੇ ਲੰਗਰਧਾਰੀ ਸੇਵਾਦਾਰ। ਹਾਂ।
ਇੱਧਰ ਵੀ ਲਓ ਜੀ, ਇੱਧਰ ਆਦਾ ਰਹੀ ਗਿਆ ਉਹ ਕਿਤੇ ਫਿਰ। ਆ ਗਿਆ ਇੱਥੇ ਤਲਾਅ, ਦੇਖ ਸਕਦੇ ਹੋ ਤੁਸੀਂ, ਤਲਾਅ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਅੰਦਰ। ਦੇਖ ਸਕਦੇ ਹੋ ਤੁਸੀਂ, ਕੱਪੜੇ ਆ ਰਹੇ ਨੇ।
ਅੱਛਾ ਜੀ, ਧੰਨਵਾਦ ਹੈ ਜੀ ਬਹੁਤ।
ਬਾਬਿਆਂ ਵਾਲੇ ਜਿਹੜੀ ਸੁੱਖ ਸੁੱਖੀ ਉਤਰਦੀਆਂ ਨੇ, ਪੂਰੀਆਂ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ।
ਮਹਾਰਾਜ ਚੜ੍ਹਦੀ ਕਲਾ ਚ ਰੱਖਣ ਸਤਿਗੁਰ ਬਾਬਾ ਫਰੀਦ ਖੁਸ਼ੀਆਂ ਬਖਸ਼ੇ, ਜੋ ਮਨ ਦੀਆਂ ਭਾਵਨਾ ਨੇ ਪੂਰੀਆਂ।
ਆਹ ਸਾਰੇ ਕੱਪੜੇ ਆਉਂਦੇ ਨੇ ਇੱਥੇ। ਡੱਬੇ ਦੇਖੋ ਜੀ, ਸਾਰਿਆਂ ਜਿਹਨਾਂ ਦੀ ਸੁੱਖ ਪੂਰੀ ਹੁੰਦੀ ਹੈ, ਇੱਥੇ ਡੱਬੇ ਪਹੁੰਚਦੇ ਨੇ, ਤੁਸੀਂ ਆਪ ਦੇਖ ਸਕਦੇ ਹੋ ਵੀਡੀਓ ਵਿੱਚ।
ਇਹਨਾਂ ਦਾ ਬਾਬਿਆਂ ਦੇ ਖੇਡਾਂ ਨੇ, ਬਾਬਿਆਂ ਦੇ ਨਾਲ ਹੀ ਜੋ ਕੁਝ ਮਨ ਦੇ ਵਿੱਚ ਜਾਂਦਾ ਪੈ ਜਾਂਦਾ। ਮਹਾਰਾਜ ਦੇ ਚਰਨਾਂ 'ਚ ਦਰਬਾਰ 'ਚ ਆਵਾਂਗੇ।
ਲੈ ਕਵੀਸਰ ਵੀ ਲੱਗਿਆ ਹੋਇਆ ਜੀ ਇੱਥੇ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ।
ਗੁਰੂਆਂ ਨੇ ਪਤਾ ਨਹੀਂ ਵੀ ਕਿੰਨੇ ਕੁ ਆਪਣੇ ਤੇ ਮਿਹਰਾਂ ਕਰਦੇ, ਗੁਰੂਆਂ ਦੇ ਨਾਲ ਹੀ ਆ ਜੋ ਕੁਛ ਹੈਗਾ।
ਕਵੀਸਰ ਲੱਗਿਆ ਹੋਇਆ ਇੱਥੇ ਪਿੰਡ ਮੈਦੇਵਾਸ ਵਿੱਚ।
ਹੁਣ ਜਦੋਂ ਗੁਰੂ ਦੇ ਚਰਨਾਂ 'ਚ ਜਾ ਰਿਹਾ ਹਰਗੋਬਿੰਦ ਸਾਹਿਬ ਜੀ ਦੇ, ਕਹਿੰਦਾ ਦੱਸ, ਕਹਿੰਦਾ ਜੀ ਮੈਨੂੰ ਹੁਣ ਜੇ ਤੁਸੀਂ ਆਗਿਆ ਦੇ ਦਿਓ, ਹੁਕਮ ਦੇ ਦਿਓ, ਮੈਂ ਪਿੰਡ ਨੂੰ ਵਗ ਜਾ। ਕਹਿੰਦਾ ਵਗ ਜਾ। ਹੁਣ ਮਨ ਦੇ ਵਿੱਚ ਉਹਦੇ ਆਏ ਵੀ ਆਪਾਂ ਇਹੀ ਚੀਜ਼ ਲਈਏ ਸਤਿਗੁਰ ਨੂੰ ਵੀ ਬਹੁਤ ਵਧੀਆ। ਹੁਣ ਉੱਥੋਂ ਸਤਿਗੁਰ ਨੂੰ ਧਿਆਉਂਦਾ ਧਿਆਉਂਦਾ ਹੌਲੀ ਹੌਲੀ ਮਜਲਾ ਮਾਰ ਕਾਬਲ ਦੇ ਵਿੱਚ ਪਹੁੰਚ ਗਿਆ ਆਪਣੇ ਪਰਿਵਾਰ ਕੋਲੇ। ਹੁਣ ਜਦੋਂ ਉੱਥੇ ਵੀ ਦੇਖਿਆ, ਜਦੋਂ ਜਾ ਕੇ ਦੇਖ ਲੈ।